ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਾਰਜੱਟ ਦੇ ਸੂਟਸ ਕਰੇਪ ਦੀਆਂ ਬਾਟਮ ਦੇ ਨਾਲ। ਪਿਓਰ ਜਾਰਜੱਟ ਦੀਆਂ ਸ਼ਰਟਸ ਰਹਿਣਗੀਆਂ ਜੀ, ਪਿਓਰ ਜਾਰਜੱਟ ਦੇ ਦੁਪੱਟੇ ਰਹਿਣਗੇ, ਪਿਓਰ ਨੈਚੁਰਲ ਕਰੇਪ ਦੀਆਂ 3-3 ਮੀਟਰ ਦੀਆਂ ਰਹਿਣਗੀਆਂ ਬਾਟਮ। ਹਾਂਜੀ, ਤਾਂ ਨਵੇਂ ਵਿਊਅਰਸ ਨੂੰ ਦੱਸ ਦਿੰਦੇ ਹਾਂ, ਸਰਵ ਕਰਦੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣਾ। ਫੋਨ ਕਾਲ ਬਾਅਦ ਵਿੱਚ ਕਰ ਦਿਆ ਕਰੋ ਜੀ, ਪਹਿਲਾਂ ਸਾਨੂੰ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ, ਦੱਸ ਦਿਆ ਕਰੋ ਕਿ ਇਸ ਨੰਬਰ ਤੋਂ ਅਸੀਂ ਸਕਰੀਨਸ਼ਾਟ ਸੈਂਡ ਕੀਤਾ, ਸਾਨੂੰ ਇਸ ਸੂਟ ਦੇ ਬਾਰੇ ਵਿੱਚ ਇਹ ਵਾਲੀ ਇਨਫੋਰਮੇਸ਼ਨ ਚਾਹੀਦੀ ਹੈ, ਕਿਉਂਕਿ ਕਈ ਵਾਰ ਤੁਸੀਂ ਕਾਲ ਕਰਦੇ ਹੋ, video ਤੁਹਾਨੂੰ ਓਲਡ ਸ਼ੋ ਹੋ ਰਹੀ ਹੁੰਦੀ ਹੈ, ਤਾਂ ਸਾਡੇ ਵੀ ਮਾਈਂਡ ਦੇ ਵਿੱਚੋਂ ਸਕਿਪ ਹੋ ਜਾਂਦਾ, ਕਿਉਂਕਿ ਇੱਕ ਹੀ ਤਰ੍ਹਾਂ ਦੇ ਆਪਾਂ ਕਾਫੀ ਸੂਟਸ ਸ਼ੇਅਰ ਕੀਤੇ ਹੁੰਦੇ ਆ, ਕਈ ਵਾਰ 19 21 ਦੇ ਨਾਲ ਪ੍ਰਾਈਸ ਦਾ ਡਿਫਰੈਂਸ ਆ ਜਾਂਦਾ। ਠੀਕ ਹੈ। ਹਾਂਜੀ, ਤਾਂ ਪਹਿਲਾਂ ਵਾਲਾ ਸੂਟ ਹੈ, ਸਭ ਤੋਂ ਪਹਿਲਾ ਸੂਟ ਹੈ ਇਹ ਵਾਲਾ ਆਪਣਾ। ਇਹ ਆਪਾਂ ਪਹਿਲਾਂ ਵੀ ਸੂਟ ਲਾਸਟ ਸਮਰ ਦੇ ਵਿੱਚ ਵੀ ਸੇਲ ਕੀਤੇ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਸੀ। ਇਹਨਾਂ ਤੇ ਆਪਾਂ ਐਮਬ੍ਰੋਇਡਰੀ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। ਕਾਲਰ ਵਾਲੇ ਡਿਜ਼ਾਈਨਸ ਨੇ ਜਿਹੜੇ, ਉਹ ਇਹਨਾਂ ਸੂਟਸ ਤੇ ਹੀ ਬਣੇ ਸੀ। ਠੀਕ ਹੈ, ਆਪਾਂ ਪਲੇਨ ਸਟੱਫ ਦੇ ਉੱਪਰ ਐਮਬ੍ਰੋਇਡਰੀ, ਮਸ਼ੀਨ ਐਮਬ੍ਰੋਇਡਰੀ ਕੀਤੀ ਸੀ। ਸਟਿਚਿੰਗ ਦੇ ਵਿੱਚ ਵੀ ਆਪਾਂ ਸ਼ੇਅਰ ਕੀਤੇ ਹੋਏ ਆ ਐਂਡ ਵੈਸੇ ਵੀ ਤੁਸੀਂ ਇਹਨਾਂ ਨੂੰ ਪਰਚੇਜ਼ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਸ਼ਰਟ ਦਾ ਸਟੱਫ ਹੈ, ਇਹ ਪਲੇਨ ਹੈ ਜਿਹੜੀ ਤੁਹਾਡੀ ਬਾਟਮ ਰਹਿਣੀ ਹੈ, ਇਹ ਤੁਹਾਡਾ ਦੁਪੱਟਾ ਰਹੇਗਾ। ਇਸ ਤਰ੍ਹਾਂ ਦੇ ਦੁਪੱਟਾ ਬਣਿਆ ਹੋਇਆ। ਦੁਪੱਟੇ ਪੂਰੇ ਖੁੱਲੇ ਡੁੱਲੇ ਹੁੰਦੇ ਆ ਜੀ ਇਹਨਾਂ ਸੂਟਸ ਦੇ। ਸੇਮ ਪ੍ਰਿੰਟ ਹੈਗਾ ਜਿਹੜਾ ਦੁਪੱਟੇ ਦੇ ਵਿੱਚ। ਹਾਂਜੀ, ਜਿਹੜਾ ਸੈਕਿੰਡ ਕਲਰ ਹੈ ਇਹ ਵਾਲਾ ਇਸ ਦੇ ਵਿੱਚ। ਪਹਿਲਾਂ ਕੰਕਰੀਟ ਸ਼ੇਡ ਸੀਗਾ, ਇਹ ਲਓ ਜੀ, ਇਸ ਤਰ੍ਹਾਂ ਦੇ ਨਾਲ। ਠੀਕ ਹੈ, ਪ੍ਰਿੰਟਿੰਗ ਸੇਮ ਹੈ, ਕਲਰ ਦਾ ਡਿਫਰੈਂਸ ਹੈ। ਇਹ ਵਾਲੀ ਹੈਗੀ ਜਿਹੜੀ ਤੁਹਾਡੀ ਬਾਟਮ ਆਏਗੀ ਐਂਡ ਇਹ ਰਹਿਣਾ ਤੁਹਾਡਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਥਰਡ ਕਲਰ ਇਸ ਦੇ ਵਿੱਚ ਇਹ ਵਾਲਾ ਸਕਿਨ ਜਿਹਾ ਸ਼ੇਡ ਹੈ। ਇਸ ਤਰ੍ਹਾਂ ਦੇ ਨਾਲ ਕਲਰਸ ਦੇਖੋ ਕਿੰਨੇ ਸਾਰੇ ਪਿਆਰੇ ਉੱਠ ਰਹੇ ਨੇ ਇਸ ਦੇ ਉੱਪਰ। ਇਹ ਆ ਗਿਆ ਸੀ ਤੁਹਾਡਾ ਦੁਪੱਟਾ। ਇਹ ਰਹਿਣੀ ਹੈ ਦੁਪੱਟੇ ਦੀ ਪ੍ਰਿੰਟਿੰਗ।
ਹਾਂਜੀ, ਨੈਕਸਟ ਇਹ ਵਾਲਾ ਪੈਟਰਨ ਹੈ। ਸਟੱਫ ਸੇਮ ਹੀ ਰਹੇਗਾ, ਪਿਓਰ ਜਾਰਜਟ ਦੀ ਸ਼ਰਟ ਰਹੇਗੀ, ਜਾਰਜਟ ਦਾ ਦੁਪੱਟਾ ਰਹੇਗਾ, ਨੈਚੁਰਲ ਕਰੇਪ ਦੀ ਰਹਿਣੀ ਹੈ ਬਾਟਮ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ, ਪ੍ਰਿੰਟ ਅਲੱਗ-ਅਲੱਗ ਨੇ, ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਇਹ ਰਹਿਣਾ ਜੀ ਆਪਣਾ ਬਾਟਮ ਦਾ ਸਟੱਫ ਪਲੇਨ ਤੇ ਇਹ ਆਏਗਾ ਦੁਪੱਟਾ। ਨੈਕਸਟ ਇਹ ਵਾਲਾ ਸੂਟ, ਕਲਰ ਦੇਖੋ ਕਿੰਨਾ ਪਿਆਰਾ, ਗ੍ਰੀਨ ਵੀ ਹੈ ਨਾ, ਬਹੁਤ ਸੋਹਣਾ ਜਿਹਾ ਗ੍ਰੀਨ ਹੈ, ਅੱਖਾਂ 'ਚ ਵੱਜਣ ਵਾਲੇ ਕਲਰ ਬਿਲਕੁਲ ਵੀ ਨਹੀਂ ਹੈ, ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਹੋ। ਗਰਮੀ ਦੇ ਵਿੱਚ ਵਧੀਆ ਸੂਦਿੰਗ ਇਫੈਕਟ ਦੇਣ ਵਾਲੇ ਕਲਰਸ ਨੇ। ਇਸ ਤਰ੍ਹਾਂ ਦੇ ਨਾਲ ਹੈ ਜੀ, ਪ੍ਰਿੰਟਿੰਗ ਬਹੁਤ ਸੋਹਣੀ ਬਣੀ ਹੋਈ ਹੈ। ਜੇ ਤੁਹਾਨੂੰ ਪਹਿਲਾਂ ਵਾਲਾ ਪ੍ਰਿੰਟ ਪਸੰਦ ਆ ਤੁਸੀਂ ਉਹ ਲੈ ਸਕਦੇ ਹੋ, ਜੇ ਤੁਹਾਨੂੰ ਆਹ ਵਾਲੇ ਪ੍ਰਿੰਟਸ ਪਸੰਦ ਆ ਤੁਸੀਂ ਇਹ ਵਾਲੇ ਲੈ ਸਕਦੇ ਹੋ, ਠੀਕ ਹੈ। ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਜਿੱਦਾਂ ਤੁਸੀਂ ਆਪਣੇ ਬਾਟਮ ਤੇ ਕਰਵਾ ਸਕਦੇ ਹੋ, ਜਾਂ ਸ਼ਰਟ ਦੇ ਲਈ ਆਪਾਂ ਬਾਟਮ ਦੇ ਸਟੱਫ ਤੇ ਵੀ ਕਰ ਸਕਦੇ ਹਾਂ, ਜਾਂ ਪ੍ਰਿੰਟਡ ਸ਼ਰਟਸ ਤੇ ਕਰਵਾਉਣੀ ਚਾਹੁੰਦੇ ਹੋ ਉਸ ਤਰ੍ਹਾਂ ਵੀ ਕਰ ਸਕਦੇ ਹਾਂ। ਵਿਦਆਊਟ ਤੁਸੀਂ ਮਤਲਬ ਇਹਨੂੰ ਰੈਡੀ ਕਰਵਾਏ ਤੋਂ ਬਿਨਾਂ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੇ ਨਾਲ ਰਹਿਣਾ ਹੈ ਦੁਪੱਟਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਜਿਨ੍ਹਾਂ ਨੂੰ ਜਾਰਜਟ ਦੇ ਉੱਪਰ ਆਰੀ ਵਾਲੇ ਸੂਟਸ ਚਾਹੀਦੇ ਨਾ, ਜੋ ਆਪਾਂ ਨੈਕਸਟ video ਦੇ ਵਿੱਚ ਸ਼ੇਅਰ ਕਰਾਂਗੇ ਤੁਹਾਡੇ ਨਾਲ, ਇਹ ਹੈਗੇ ਜਿਹੜੇ ਵਿਦਆਊਟ ਆਰੀ ਵਰਕ ਤੋਂ ਸੂਟ ਨੇ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਹਦੀ ਸ਼ਰਟ ਦੀ ਪ੍ਰਿੰਟਿੰਗ, ਕਲਰ ਇਹਦਾ ਵੀ ਦੇਖੋ ਕਿੰਨਾ ਪਿਆਰਾ। ਇਹ ਵਾਲੀ ਹੈਗੀ ਹੈ ਜਿਹੜੀ ਬਾਟਮ ਰਹੇਗੀ ਤੁਹਾਡੀ, ਬਾਟਮ ਦਾ ਸਟੱਫ ਆਏਗਾ ਤੇ ਦੁਪੱਟਾ। ਹਾਂਜੀ, ਇਹ ਵਾਲੀ ਪ੍ਰਿੰਟਿੰਗ ਹੈ ਤੁਹਾਡੇ ਦੁਪੱਟੇ ਦੇ ਵਿੱਚ ਰਹਿਣੀ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਕਲਰ ਅਨੀਅਨ ਜਿਹਾ ਸ਼ੇਡ ਹੈ, ਬਹੁਤ ਪਿਆਰਾ ਕਲਰ, ਸਾਰੇ ਹੀ ਯੂਨੀਕ ਨੇ ਇਸ ਦੇ ਵਿੱਚ। ਮਤਲਬ ਤੁਹਾਡੇ ਯੂਜ਼ਲੀ ਇਦਾਂ ਦੇ ਸ਼ੇਡਸ ਹੈਗੇ ਨੇ ਸੂਟਾਂ ਦੇ ਘੱਟ ਬਣਦੇ ਨੇ, ਠੀਕ ਹੈ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਸੂਟ, ਉਸੇ ਦੇ ਵਿੱਚ ਕਲਰ ਇਹਨਾਂ ਦੇ ਵਿੱਚ ਜਦ ਆਪਾਂ ਧਿਆਨ ਨਾਲ ਪ੍ਰਿੰਟਿੰਗ ਨੂੰ ਦੇਖਦੇ ਹਾਂ ਤਾਂ ਇਸ ਤਰ੍ਹਾਂ ਦੇ ਨਾਲ ਬਰਡਸ ਬਣੇ ਹੋਏ ਨੇ। ਇਹ ਹੈ ਦੁਪੱਟਾ, ਇਸ ਤਰ੍ਹਾਂ ਦੇ ਨਾਲ ਸਾਰਾ ਤੁਹਾਡਾ ਦੁਪੱਟਾ ਰਹੇਗਾ, ਪਲੇਨ ਹੈ ਜਿਹੜਾ ਬਾਟਮ ਦਾ ਸਟੱਫ ਰਹੇਗਾ, ਪ੍ਰਿੰਟਡ ਸ਼ਰਟ, ਪ੍ਰਿੰਟਡ ਦੁਪੱਟਾ ਰਹੇਗਾ। ਹਾਂਜੀ, ਤੇ ਇਹ ਅੱਜ ਦੀ video ਦਾ ਲਾਸਟ ਸੂਟ ਤੇ ਕਲਰ ਵੀ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਬਰਗੰਡੀ ਸ਼ੇਡ ਹੈ, ਠੀਕ ਹੈ। ਇਹ ਵਾਲਾ ਹੈਗਾ ਜਿਹੜਾ ਇਸ ਦੇ ਵਿੱਚ ਰਹਿਣਾ ਪ੍ਰਿੰਟ।
ਇਹ ਵਾਲੀ ਪ੍ਰਿੰਟਿੰਗ ਹੈ ਤੁਹਾਡੀ ਸ਼ਰਟ ਦੀ ਰਹੇਗੀ। ਇਹ ਪਲੇਨ ਸਟੱਫ ਹੈਗਾ ਜਿਹੜਾ, ਇਹ ਬਾਟਮ ਦਾ ਰਹੇਗਾ ਤੇ ਇਹ ਵਾਲਾ ਰਹਿ ਜਾਣਾ ਤੁਹਾਡਾ ਦੁਪੱਟਾ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਇਹ ਦੁਪੱਟੇ ਦੀ ਪ੍ਰਿੰਟਿੰਗ ਰਹੇਗੀ। ਠੀਕ ਹੈ ਜੀ, ਠੀਕ ਹੈ ਜੀ। ਫਿਰ ਤਾਂ ਅੱਜ ਵਾਲੀ video ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ video ਦੇ ਨਾਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਜਿਹੜੇ ਸੂਟਸ ਨੇ ਤੁਸੀਂ ਟਾਈਮਲੀ ਤੁਹਾਡੇ ਤੱਕ video ਪਹੁੰਚ ਸਕੇ, ਤੁਸੀਂ ਟਾਈਮਲੀ ਪਰਚੇਜ਼ ਕਰ ਸਕੋ।